ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੈ, ਦੁਪਹਿਰ ਦੇ ਮੈਨੂੰ ਲੱਗਦਾ ਤਿੰਨ ਵੱਜ ਰਹੇ ਨੇ, ਪਤਾ ਨਹੀਂ ਵੀ ਢਾਈ ਵੱਜ ਰਹੇ ਨੇ, ਢਾਈ ਤਿੰਨ ਵੱਜ ਰਹੇ ਹੋਣਗੇ। ਦੇਖਾਂ ਇੱਕ ਮਿੰਟ, ਪਹਿਲਾਂ ਟਾਈਮ ਦੇਖੀਏ ਆਪਾਂ। ਢਾਈ ਤਿੰਨ ਨਹੀਂ, ਦੋ ਵਜੇ ਨੇ ਹਜੇ ਤਾਂ। ਤੇ ਆਪਾਂ ਲੈ ਕੇ ਆਏ ਜੀ ਫੁੱਲਾਂ ਦੀ ਪਨੀਰੀ, ਠੀਕ ਹੈ। ਹੋਰ ਤੁਸੀਂ ਸੁਣਾਓ ਸਾਰਿਆਂ ਦਾ ਕੀ ਹਾਲ ਚਾਲ ਹੈ? ਸਭ ਠੀਕ ਠਾਕ ਹੋ? ਲੋ ਜੀ, ਆਪਾਂ ਲਿਆਏ ਫੁੱਲਾਂ ਦੀ ਪਨੀਰੀ, ਪਰ ਉਸ ਤੋਂ ਪਹਿਲਾਂ ਆਪਣੀ ਸਬਜ਼ੀਆਂ ਨੂੰ ਵੀ ਪਾਣੀ ਲਾਉਣਾ ਹੈ, ਕਿਉਂਕਿ ਸਬਜ਼ੀਆਂ ਸੁੱਕ ਰਹੀਆਂ ਨੇ। ਕਾਫੀ ਦਿਨ ਹੋ ਗਏ ਪਾਣੀ ਨਹੀਂ ਦਿੱਤਾ ਹੈਗਾ। ਪਹਿਲਾਂ ਤਾਂ ਨਾ ਮੋਟਰ ਚਲਾ ਕੇ ਉਧਰ ਵਾਲੇ ਪਾਸੇ ਪਾਣੀ ਛੱਡ ਦੇਣਾ, ਫਿਰ ਇੱਥੇ ਲਾਵਾਂਗੇ ਆਪਾਂ ਆਪਣੇ ਫੁੱਲ ਬੂਟੇ। ਊਂ ਤਾਂ ਵੈਸੇ ਕਾਫੀ ਪੌਦ ਜੰਮ ਵੀ ਜਾਣੀ, ਜੰਮ ਵੀ ਰਹੀ ਹੈ, ਪਰ ਜਿਹੜੇ ਆਪਾਂ ਅਲੱਗ ਤੋਂ ਲੈ ਕੇ ਆਉਂਦੇ ਹਾਂ ਨਾ, ਉਹ ਫੁੱਲ ਕੁਛ ਅਲੱਗ ਹੀ ਹੁੰਦੇ ਨੇ। ਇੱਕ ਤਾਂ ਨਾ ਪਾਈਪ ਵੀ ਆਹ ਸਾਰਾ ਟੁੱਟਿਆ ਜਿਹਾ ਹੋ ਗਿਆ। ਲਓ ਜੀ, ਮੋਟਰ ਚਲਾ ਕੇ ਪਾਣੀ ਲਾ ਦਈਏ। ਪਾਣੀ ਕਾਫੀ ਦਿਨ ਹੋ ਗਏ ਦਿੱਤਾ ਇਹਨਾਂ ਨੂੰ, ਤਾਂ ਕਹਿੰਦੇ ਸਾਗ ਵੀ ਜਾਂਦੇ ਨੇ, ਇੰਨੇ ਸਾਗ ਭਰ ਜੂਗਾ, ਇੰਨੇ ਮੈਂ ਜਿਹੜੇ ਉਹ ਹਾਂ ਇੱਥੇ ਉਹ ਹੋ ਰਿਹਾ। ਲਓ ਜੀ, ਹੁਣ ਪਹਿਲਾਂ ਇਹ ਜਗ੍ਹਾ ਇਕਸਾਰ ਕਰ ਲਈਏ ਮਾੜੀ ਜੀ। ਕੁਛ ਤਾਂ ਇੱਥੇ ਗੈਂਦੇ ਦੇ ਫੁੱਲ ਵੀ ਜੰਮਣੇ ਸ਼ੁਰੂ ਹੋ ਗਏ। ਹਜੇ ਤਾਂ ਅੱਗੇ ਅੱਗੇ ਜਿਵੇਂ ਪਾਣੀ ਆਈ ਜਾਊਗਾ ਨਾ, ਬਹੁਤ ਇੱਥੇ ਬੀਜ ਗਿਰੇ ਹੋਏ ਨੇ ਫੁੱਲਾਂ ਦੇ, ਆਪਣੇ ਆਪ ਜੰਮੀ ਜਾਣਗੇ ਫੁੱਲ। ਆਹ ਇਹ ਮਿੱਟੀ ਸੁੱਟਦੀ ਸੀਗੀ ਬਾਹਰੋਂ ਚੱਕ ਕੇ, ਪਹਿਲਾਂ ਇਹਨੂੰ ਪੱਧਰੀ ਜਿਹੀ ਕਰ ਲਈਏ। ਫਿਰ ਬਾਅਦ 'ਚ ਤੁਹਾਨੂੰ ਦਿਖਾਉਂਦੀ ਹਾਂ ਪਨੀਰੀ ਵੀ ਆਪਾਂ ਕਿਹੜੇ ਕਿਹੜੇ ਫੁੱਲਾਂ ਦੀ ਪਨੀਰੀ ਲੈ ਕੇ ਆਏ ਹਾਂ। ਮੌਸਮ ਹੁਣ ਤਾਂ ਠੰਡਾ ਹੋ ਗਿਆ, ਹਜੇ ਮੈਂ ਠੰਡਾ ਦੇ ਕੱਪੜੇ ਕੱਢਣੇ ਨੇ, ਹਜੇ ਮੈਂ ਉਹ ਕਰਨਾ ਹੈ, ਕੱਪੜੇ ਧੋਣੇ ਨੇ, ਬਹੁਤ ਕੰਮ ਨੇ ਹਜੇ ਤਾਂ ਜਿਹੜੇ ਪਏ ਨੇ।
ਆ ਇੱਥੇ ਵਿੱਚੇ ਉਹ ਜਿਹੜੇ ਦੂਜੇ ਫੁੱਲ ਨਹੀਂ ਹੁੰਦੇ ਹੈਗੇ, ਕਿਆ ਕਹਿੰਦੇ ਇਹਨਾਂ ਨੂੰ, ਵਿੱਚੇ ਉਹ ਵਾਲੀ ਪਨੀਰੀ ਲਾਈ ਹੋਈ ਹੈ ਇਹਦੀ। ਕਵਾੜੇ ਜੰਮ ਗਏ ਇੱਥੇ ਬਹੁਤ ਜ਼ਿਆਦਾ। ਇੱਕ ਆਹ ਮਿੱਟੀ ਦਾ ਢੇਲਾ ਜਿਹਾ ਬਣਿਆ ਪਿਆ। ਹੁਣ ਬਸ ਫੁੱਲ ਲਾ ਦੇਣੇ ਮੈਂ, ਫੁੱਲ ਲਾ ਕੇ ਬਸ ਫਿਰ ਫੁੱਲਾਂ 'ਚ ਘੁੰਮੀ ਜਾਇਆ ਕਰਨਾ। ਕਦੇ ਕਿਸੇ ਫੁੱਲਾਂ ਦੀ ਗੁਡਾਈ ਕਰ ਦੇਣਾ, ਕਦੇ ਕੁਛ ਕਰ ਦੇਣਾ। ਫਿਰ ਕਿਹਾ ਕਰਨਗੇ ਅਮਨ ਕਿੱਥੇ ਆ, ਅਮਨ ਫੁੱਲਾਂ 'ਚ। ਸਰਦਾਰ ਜੀ ਕਹਿੰਦੇ ਨੇ ਕਾਟੋ ਫੁੱਲਾਂ 'ਚ। ਪਹਿਲਾਂ ਮੰਮੀ ਕਹਿੰਦੇ ਹੁੰਦੇ ਸੀਗੇ, ਮੰਮੀ ਕੈਨੇਡਾ ਚਲੇ ਗਏ, ਹੁਣ ਸਰਦਾਰ ਜੀ ਕਹਿੰਦੇ ਨੇ ਸਾਡੀ ਕਾਟੋ ਫੁੱਲਾਂ 'ਚ। ਲਓ ਜੀ, ਐਨ ਜਗ੍ਹਾ ਬਣਾ ਦੀ, ਜਗ੍ਹਾ ਬਣਾ ਕੇ ਕਿਆਰੀਆਂ ਪੱਧਰ ਆਪਾਂ ਨੇ ਕਰਤੀਆਂ, ਠੀਕ ਹੈ। ਫੁੱਲਾਂ ਦੀ ਪਨੀਰੀ ਲਿਆਂਦੀ ਵੀ ਆਪਾਂ ਨੇ ਦੋ ਸੌ ਦੀ, ਢਾਈ ਸੌ ਦੀ ਪਨੀਰੀ ਲਿਆਂਦੀ ਹੈ। ਇਹ ਆਪਾਂ ਲੈ ਕੇ ਆਏ ਹਾਂ ਇਸ ਵਾਰੀ, ਆਪਾਂ ਦੂਜਾ ਗੇਂਦਾ ਨਹੀਂ ਲੈ ਕੇ ਆਏ, ਆਪਾਂ ਵਧੀਆ ਲੈ ਕੇ ਆਏ ਹਾਂ ਜਿਹੜੇ ਐਨ ਵੱਡੇ ਵੱਡੇ ਫੁੱਲ ਖਿਲਦੇ ਆ। ਇਹ ਆਪਾਂ ਨੂੰ ਪਿਆ ਸੱਤ ਰੁਪਏ ਦਾ ਬੂਟਾ, ਠੀਕ ਹੈ। ਤੇ ਇਹ ਦੂਜੇ ਹੈ ਪਟੂਨੀਆਂ, ਪਟਾਣੀਆਂ, ਪਤਾ ਨਹੀਂ ਕਿਆ ਕੁਛ ਆ। ਕਾਫੀ ਤਰ੍ਹਾਂ ਦੀ ਪਨੀਰੀ ਲੈ ਕੇ ਆਈ ਹਾਂ। ਮਤਲਬ ਕਿ ਇਹ ਪਨੀਰੀ ਹੋ ਗਈ ਇੱਕ, ਦੋ, ਇਹ ਮੈਨੂੰ ਲੱਗਦਾ ਅਲੱਗ ਹੈ। ਹਾਂ, ਇਹ ਅਲੱਗ ਹੈ। ਅਲੱਗ ਅਲੱਗ ਤਰ੍ਹਾਂ ਦੀ ਪਨੀਰੀ ਲੈ ਕੇ ਆਈ ਹਾਂ ਮੈਂ, ਕਈ ਤਰ੍ਹਾਂ ਦੇ ਬੂਟੇ ਲੈ ਕੇ ਆਈ ਹਾਂ। ਇਹ ਇਹਦੇ ਨਾਲ ਦੀ ਹੈ। ਇਹ ਲੈ ਕੇ ਆਈ ਹਾਂ ਉਹ ਸਲਾਦ ਪੱਤਾ। ਇਹ ਤਿੰਨੋਂ ਇੱਕ ਸਾਰ ਦੇ ਆ ਗਏ? ਨਹੀਂ, ਇਹ ਤਿੰਨੋਂ ਇੱਕ ਸਾਰ ਦੇ ਆ, ਮੈਂ ਤਾਂ ਇੱਕ ਸਾਰ ਦੇ ਲੱਗਦੇ ਨੇ, ਪਤਾ ਨਹੀਂ ਅਲੱਗ ਅਲੱਗ ਨੇ, ਪਤਾ ਨਹੀਂ ਇੱਕੋ ਸਾਰ ਦੇ ਨੇ। ਇੱਕ, ਦੋ, ਤਿੰਨ, ਚਾਰ, ਪਤਾ ਨਹੀਂ ਇਹ ਇੱਕ ਇੱਕ ਗੁੱਛੀ ਸੀਗੀ, ਪਤਾ ਨਹੀਂ ਤੂੰ ਦੋ ਦੋ ਪਾਤੀਆਂ, ਰੱਬ ਜਾਣਦਾ। ਲੋ ਜੀ, ਹੁਣ ਆਪਾਂ ਪਨੀਰੀ ਲਾਣੀ ਸ਼ੁਰੂ ਕਰੀਏ, ਇੱਥੋਂ ਹੀ ਸ਼ੁਰੂ ਕਰ ਦੇਣਾ ਬਸ। ਫਿਰ ਉੱਧਰ ਭਰ ਜਾਣਾ ਕਿਆਰੀਆਂ ਨੇ, ਫਿਰ ਇੱਧਰ ਪਾਣੀ ਛੱਡ ਦੂੰਗੀ। ਇੱਥੋਂ ਜੀ ਲਾਣੀ ਸ਼ੁਰੂ ਕਰ ਦੇਵਾਂ, ਉੱਧਰ ਦੂਜੀ ਲਾ ਦੂੰਗੀ। ਪਰ ਇੱਥੇ ਬੀਜ ਵੀ ਬਹੁਤ ਨਿਕਲੇ ਹੋਣੇ ਫੁੱਲਾਂ ਦੇ। ਅੱਛਾ, ਉਹ ਦੂਜੇ ਐ, ਮੈਨੂੰ ਲੱਗਦਾ ਉਹ ਦੋ ਤਰ੍ਹਾਂ ਦੀ ਹੈ, ਪਤਾ ਨਹੀਂ ਕਿਹੜੇ ਕਿਹੜੇ ਤਰ੍ਹਾਂ ਦੀ ਹੈ, ਲੈ ਕੇ ਕਈ ਤਰ੍ਹਾਂ ਦੀ ਆਈ ਹਾਂ, ਪਰ ਹੁਣ ਦੇਖਦੇ ਵੀ ਕਿੰਨੇ ਤਰ੍ਹਾਂ ਦੀ ਨਿਕਲੀ, ਕਿੰਨੇ ਤਰ੍ਹਾਂ ਦੀ ਨਿਕਲੀ।
ਆਹ ਇਹਦੇ ਵਿੱਚ ਰੱਖ ਲਵਾਂ, ਖਿੰਡਣੇ ਸ਼ੁਰੂ ਹੋ ਗਏ। ਇਹ ਵੀ ਬਹੁਤ ਫੈਲ ਜਾਣੇ ਜਦੋਂ ਇਹ ਬੂਟੇ ਚੱਲ ਜਾਣੇ ਨਾ, ਇਹਨਾਂ ਨੇ ਬਹੁਤ ਫੈਲ ਜਾਣਾ। ਮੈਂ ਤਾਂ ਕਿੱਦਣ ਦੀ ਤਕਾ ਰਹੀ ਹਾਂ ਵੀ ਮੈਂ ਫੁੱਲਾਂ ਦੀ ਪਨੀਰੀ ਲੈ ਕੇ ਆਵਾਂ, ਫੁੱਲਾਂ ਦੀ ਪਨੀਰੀ ਲੈ ਕੇ ਆਵਾਂ, ਪਰ ਉਹੀ ਇੱਕ ਤਾਂ ਟਾਈਮ ਨਹੀਂ ਲੱਗ ਰਿਹਾ ਸੀਗਾ, ਨੰਬਰ ਦੋ ਤੇ ਹਜੇ ਪਨੀਰੀ ਉਹਨਾਂ ਕੋਲ ਆਈ ਨਹੀਂ ਸੀਗੀ। ਮੈਂ ਦੋ ਤਿੰਨ ਵਾਰੀ ਪਹਿਲਾਂ ਪੁੱਛੇ, ਦੋ ਤਿੰਨ ਵਾਰੀ, ਤੇ ਉਦੋਂ ਆਈ ਨਹੀਂ ਸੀਗੀ। ਅੱਜ ਵੀ ਕਹਿੰਦਾ ਭੈਣੇ ਵੀ ਘੰਟਾ ਕੁ- ਅੱਧਾ ਘੰਟਾ ਰੁਕ ਜਾਓ ਕਹਿੰਦਾ, ਵੀ ਫਿਰ ਅੱਧੇ ਘੰਟੇ ਬਾਅਦ ਆ ਰਹੀ ਹੈ ਹਨਾ, ਵੀ ਇਹ ਤਾਂ ਥੋੜ੍ਹੀ ਜਿਹੀ ਕੁ ਪਈ ਹੈ। ਫਿਰ ਮੈਂ ਅੱਧੇ ਘੰਟੇ ਬਾਅਦ ਦੁਬਾਰੇ ਗਈ। ਇਹ ਉਹਨਾਂ ਨੇ ਵੀਹ ਰੁਪਏ ਦੀ ਗੁੱਛੀ ਦਿੱਤੀ ਹੈ ਇੱਕ। ਪਹਿਲਾਂ ਮੈਂ ਪਨੀਰੀ ਨਾ ਜਮਾਂਦੀ ਹੁੰਦੀ ਸੀਗੀ ਆਪ ਘਰੇ, ਜੰਮ ਵੀ ਚਲੋ ਵਧੀਆ ਜਾਂਦੀ ਸੀਗੀ, ਕਈ ਕੋਈ ਬੂਟਾ ਜੰਮਿਆ ਜਾਂਦੇ ਸੀਗੇ, ਕਿਸੇ ਤਰ੍ਹਾਂ ਦੇ ਫੁੱਲ ਕਿਸੇ ਤਰ੍ਹਾਂ ਦੇ ਰਹਿ ਜਾਂਦੇ ਸੀਗੇ। ਫਿਰ ਆਪਾਂ ਨੇ ਸੋਚਿਆ ਵੀ ਵੀਹ ਰੁਪਏ 'ਚ ਕਿਆ ਜਾਂਦਾ ਹੈ ਹਨਾ, ਪੰਜਾਹ ਰੁਪਏ ਦੀ। ਹਾਏ ਮੈਂ ਆਹ ਪੱਟਦਾ ਇਹ ਬੂਟਾ ਹੋਏ ਹੋਏ ਸੀਗੇ ਇੱਧਰ ਆਪਣੇ ਆਪ ਜੰਮੇ ਹੋਏ ਸੀਗੇ, ਮੇਰੇ ਤੋਂ ਖੁਰਪੀ ਵੱਜੀ ਪੱਟ ਹੋ ਗਿਆ। ਕਹੀ ਤੋਂ ਬਚਾਇਆ, ਹੁਣ ਖੁਰਪੀ ਦੇ ਤਾਂ ਪੱਟੇ ਹੋ ਗਏ ਖੁਰਪੀ ਨਾਲ ਤਾਂ। ਚੱਲ ਤੇ ਆਪਣੀ ਨਿੰਬ ਵੀ ਇਹੀ ਚੱਲ ਗਈ। ਚੱਲ ਕੋਈ ਨਹੀਂ, ਇੱਥੇ ਲਾ ਦਾਂਗੇ ਇੱਕ ਬੂਟਾ ਹੋਰ। ਪਹਿਲਾਂ ਮੈਂ ਬੀਜ ਮਤਲਬ ਕਿ ਮਿੱਟੀ ਇਕੱਠੀ ਕਰਦੀ ਸੀਗੀ ਹਨਾ, ਫਿਰ ਜਮਾਂਦੀ ਸੀਗੀ ਪਨੀਰੀ ਨੂੰ, ਫਿਰ ਉਹਦੀ ਕੇਅਰ ਕਰਨੀ ਔਖੀ ਪੈ ਜਾਂਦੀ ਹੈ ਹਨਾ। ਇਹਦੇ ਨਾਲ ਤਾਂ ਲਿਆਣ ਕੇ ਲਾ ਲਓ ਕਿ ਆਹ ਵੀਹ ਰੁਪਏ ਦੀ ਗੁੱਛੀ ਹੁੰਦੀ ਹੈ ਇੱਕ। ਵੀਹ ਰੁਪਏ ਦੀ ਗੁੱਛੀ 'ਚ ਘੱਟੋ ਘੱਟ ਵੀ ਕਿੰਨੇ ਬੂਟੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਕੁ ਬੂਟੇ ਲਾ ਲਓ ਤੁਸੀਂ। ਇਹ ਇਹ 'ਚ ਘੱਟ ਨੇ ਵੈਸੇ, ਊਂ ਦਸ ਬਾਰਾਂ ਬੂਟੇ ਹੁੰਦੇ ਨੇ, ਜਿਵੇਂ ਦੋ ਕੁ ਰੁਪਏ ਦਾ ਇੱਕ ਬੂਟਾ ਪੈ ਗਿਆ ਹਨਾ, ਦਸ ਜ਼ਰੂਰ ਹੁੰਦੇ ਸੀਗੇ, ਇਸ ਵਾਰੀ ਘੱਟ ਨਿਕਲੇ ਨੇ, ਸੱਤ ਬੂਟੇ ਨਿਕਲੇ ਨੇ, ਸੱਤ ਹੀ ਨੇ, ਤਿੰਨ ਤਿੰਨ ਛੇ ਸੱਤ। ਫੁੱਲ ਤਾਂ ਇੱਥੇ ਹੋਰ ਵੀ ਬਹੁਤ ਜੰਮ ਰਹੇ ਨੇ। ਬਸ ਅੱਜ ਆਪਣੀ ਫੁੱਲਾਂ ਦੀ ਪਨੀਰੀ ਲੱਗ ਜਾਣੀ ਹੈ, ਇਹ ਕੰਮ ਵੀ ਕੰਪਲੀਟ ਹੋ ਜਾਣਾ। ਲਸਣ ਰਹਿੰਦਾ ਆਪਣਾ ਲਾਣਾ ਹਜੇ, ਨਾ ਤਾਂ ਕਿਆਰੇ ਸਿਰੇ ਚੜੇ ਨੇ ਨਾ ਕੁਛ। ਲਓ ਜੀ ਫੁੱਲ ਬੂਟੇ ਆਪਣੇ ਲੱਗ ਗਏ, ਆਹ ਗੇਂਦੇ ਦੇ ਫੁੱਲ ਰਹਿ ਗਏ। ਇੱਧਰ ਮੈਂ ਪਾਣੀ ਲਾਣਾ ਸ਼ੁਰੂ ਕਰ ਦਿਆ, ਇਹਨਾਂ ਨੂੰ ਉੱਧਰ ਲਾਇਆ ਮੈਂ। ਤੇ ਇੱਕ ਆਹ ਰਹਿ ਗਿਆ ਹਜੇ ਸਲਾਦ ਪੱਤਾ ਲਾਣਾ, ਇਹਨੇ ਇੱਧਰ ਪਾਣੀ ਆਊਗਾ, ਇਹਨੇ ਆਹ ਲਾ ਦੇਣਾ ਗੇਂਦੇ ਦੇ ਫੁੱਲ ਕੁਛ ਕੁ।
ਪਾਣੀ ਤਾਂ ਵੀ ਆਉਂਦਾ ਆਉਂਦਾ ਆਊਗਾ, ਪਰ ਸਾਰੀ ਜਗ੍ਹਾ ਭਰ ਗਈ। ਚੱਲ ਦੇਖਦੀ ਹਾਂ, ਇੱਥੇ ਤੱਕ ਲਾ ਦੇਵਾਂ, ਕਿਉਂਕਿ ਇੱਧਰ ਦੂਜੇ ਫੁੱਲਾਂ ਦੇ ਬੀਜ ਜਿਹੜੇ ਉਹ ਜੰਮਣੇ ਸ਼ੁਰੂ ਹੋ ਗਏ। ਕੈਮਰਾ ਬਹੁਤ ਜ਼ਿਆਦਾ ਦੂਰ ਰਹਿ ਗਿਆ, ਕੈਮਰਾ ਨੇੜੇ ਲੈ ਕੇ ਆਵਾਂ ਪਹਿਲਾਂ। ਫੁੱਲ ਬੂਟਿਆਂ ਦੀ ਮਹਿੰਦੀ ਜਿਹੜੀ ਚੜ੍ਹ ਕੇ ਨਾ ਲਹਿੰਦੀ। ਇੱਥੇ ਆਪਾਂ ਗੇਂਦੇ ਦੇ ਫੁੱਲ ਲਾ ਦੇ ਕੁਛ ਕੁ, ਤੇ ਇੱਧਰੋਂ ਛੱਡਤੇ ਆ ਪਾਣੀ, ਤੇ ਪਾਣੀ ਉਹ ਜਾ ਰਹੇ। ਮੈਨੂੰ ਲੱਗਦਾ ਜਦੋਂ ਤੱਕ ਮੈਂ ਫੁੱਲ ਲਾਣੇ ਸ਼ੁਰੂ ਕਰਨੇ ਨਾ ਉੱਥੇ, ਉਦੋਂ ਤੱਕ ਪਾਣੀ ਪਹੁੰਚ ਜਾਣਾ ਹੈ। ਚਲੋ ਦੇਖਦੇ ਹਾਂ। ਕੁਛ ਕੁ ਰੱਖ ਲੈਣੀ ਹੈ ਪਨੀਰੀ, ਇਹ ਕਿਹੜਾ ਖਰਾਬ ਹੋਣੀ ਹੈ, ਟਰੇ ਦੇ ਵਿੱਚ ਹੈ ਤਾਂ ਜਿੰਨੀ ਕੁ ਲੱਗਦੀ ਹੈ ਉਨੀ ਕੁ ਲਾ ਦਿੰਦੀ ਹਾਂ। ਹਾਂ ਤਾਂ ਬਸ ਇੰਨੇ ਨੂੰ ਲਾ ਦੇਣੀ ਆ। ਇੱਕ ਨਾ ਇੱਥੇ ਕਬਾੜ ਜਿਹਾ ਬਾਹਲਾ ਹੋਇਆ ਪਿਆ, ਖੱਬਲ ਬਹੁਤ ਨੇ। ਆ ਪਾਣੀ ਨਾਲ ਹੁਣ ਖੱਬਲ ਨੇ ਹੋਰ ਹਰਾ ਹੋ ਜਾਣਾ। ਗਲਤੀ ਕਰਤੀ ਇੱਥੇ ਪਹਿਲਾਂ ਕਬਾੜ ਦੀ ਸਪਰੇਅ ਨਾ ਕਰਾ ਦੀ ਮੈਂ। ਚੱਲ ਜਿਹੜੇ ਸੁੱਕਣਗੇ ਉਹਨਾਂ ਨੂੰ ਦੁਬਾਰੇ ਲਾ ਲਾਂਗੇ ਲਿਆਣ ਕੇ, ਜਿੰਨੇ ਕੁ ਹੁੰਦੇ ਆ ਉਨੇ ਕੁ ਲਾ ਲਈਏ। ਅੱਠ ਫੁੱਲ ਰਹਿ ਗਏ ਲਾਣੇ। ਹਾਏ ਓਏ, ਮੈਂ ਤਾਂ ਆਪ ਹੀ ਮੁੱਕ ਦੇ ਪਿੱਛੇ। ਅੱਜ ਫੁੱਲ ਲਾ ਰਹੇ ਹਾਂ ਫੁੱਲ। ਹੋਰ ਸੁਣਾਓ, ਕਿਆ ਹਾਲ ਚਾਲ ਹੈ? ਠੀਕ ਹੈ, ਚੱਲ ਰਹੀਆਂ ਤਿਆਰੀਆਂ?
ਹਾਂ।
ਨਿਬੜ ਗਿਆ ਅੰਦਰ?
ਥੋੜਾ ਜਿਹਾ ਰਹਿ ਗਿਆ।
ਸਫਾਈ ਹੋ ਗਈ?
ਹਾਂ, ਸਫਾਈ ਤਾਂ ਹੋ ਗਈ, ਹੁਣ ਦੇਖ ਜਾ ਕੇ ਘਰ।
ਆ ਰਹੀ ਆ ਦੇਖਣ ਮੈਂ ਆਣਾ ਤਾਂ ਫਿਰ ਮੈਂ ਕਿਹਾ ਪਹਿਲਾਂ ਮੈਂ ਫੁੱਲ ਲਾ ਦੇਵਾਂ,
ਹਮ।
ਜੇ ਨਾ ਲਾਏ ਮੈਂ ਸੁੱਕ ਜੂੰਗੀ।
ਹਾਂ, ਕੁਛ ਲਾ ਦੇਣਾ।
ਹੋਰ ਪੰਜ ਰਹਿ ਗਏ, ਫਿਰ ਇਹਨਾਂ ਨੂੰ ਫੇਰ ਲਾਵਾਂਗੇ ਜਿੱਥੇ ਦੇਖ ਕੇ ਉਹ ਲਾਉਣਾ ਹੋਏਗਾ। ਉਹ ਉੱਧਰ ਤੱਕ ਪਾਣੀ ਉਹ ਹੋ ਗਿਆ। ਇੱਕ ਵਾਰੀ ਪਾਣੀ ਆ ਜਾਏਗਾ ਨਾ।
ਉਰੇ ਨੂੰ ਲਾ ਲਾ, ਉਰੇ ਨੂੰ ਬਾਹਰ ਹੋ ਜਾ।
ਕਿੱਥੇ ਨੂੰ? ਉੱਥੇ ਫਿਰ ਮੈਂ ਜੱਸੂ ਦੇ ਵਿਆਹ ਨੂੰ ਕਿਸੇ ਨੇ ਇੱਧਰ ਨੂੰ ਗੱਡੀ ਘਸਾਤੀ, ਅਗਲੇ ਨੂੰ ਉੱਧਰ ਨਾ ਜਗ੍ਹਾ ਮਿਲੀ, ਅਗਲੇ ਨੂੰ ਰਲਾਤੀ।
ਫੇਰ ਕਿਆ।
ਫਿਰ ਮੇਰੇ ਫੁੱਲ ਵੱਧ ਹੋ ਜੂਗੀ। ਉਰੇ ਖੜ ਜੂਗੇ ਆਪਾਂ ਸਪੈਸ਼ਲ ਵੀ ਬਾਈ ਉਰੇ ਨੂੰ ਗੱਡੀ ਨਾ ਬਣਾਏ, ਉਰੇ ਉਰੇ ਐਵੇਂ ਫੁੱਲ ਲਾਏ ਵੇ ਆ।
ਬਾਹਰ ਬਾਹਰ ਨੂੰ ਬੋਰਡ ਲਾ ਦੂੰਗੀ। ਤੇ ਪਾਣੀ ਤਾਂ ਤੂੰ ਲਾਏ ਦਿੰਦੀ ਆ ਪੈਪ ਤੇ।
ਲੋ ਵੀ ਸਾਰੇ ਬੂਟਿਆਂ ਨੂੰ ਪਾਣੀ ਦੇ ਦਿਆ, ਉੱਧਰ ਵੀ ਤੇ ਇੱਧਰ ਵੀ ਤੇ ਇੱਧਰ ਵੀ ਦੇ ਰਹੀ ਹਾਂ ਮੈਂ ਪਾਣੀ। ਤੇ ਨਾਲ ਜਿਹੜੇ ਪੰਜ ਛੇ ਬੂਟੇ ਬਚੇ ਆ ਗੇਂਦੇ ਦੇ ਹਨਾ, ਆਪਾਂ ਉਹ ਇੱਧਰ ਲਾ ਦਾਂਗੇ।
ਤੇ ਆਹ ਜਿਹੜਾ ਬੂਟਾ ਹੈ ਨਾ, ਇਸ ਤੋਂ ਜ਼ਿਆਦਾ ਫੈਲ ਰਿਹਾ ਹੋਇਆ, ਇਹਨੂੰ ਵੱਢ ਦਿੰਦੇ ਆ। ਆਹ ਬਹੁਤ ਜ਼ਿਆਦਾ ਫੈਲ ਰਿਹਾ ਹੋਇਆ ਤਾਂ ਇਹ ਨਾ ਫੇਰ ਫੈਲਰ ਜਾਣਾ ਹੈ। ਬਹੁਤ ਫੈਲਰਦਾ ਹੈ ਆਹ ਬੂਟਾ। ਇੱਕ ਟਾਹਣੀ ਲਾ ਦੋ, ਇੱਕ ਟਾਹਣੀ ਨਾਲ ਬਹੁਤ ਫੈਲਰ ਜਾਂਦਾ। ਖੁਰਪੀ ਕਿੱਥੇ ਗਈ? ਪਾਣੀ ਦੀ ਪਿਆਸ ਬਹੁਤ ਲੱਗ ਰਹੀ ਹੈ ਮੈਨੂੰ। ਮੈਂ ਸੋਚ ਰਹੀ ਹਾਂ ਬੂਟੇ ਲਾ ਕੇ ਜਾਵਾਂ, ਗੇਂਦੇ ਦੇ ਬੂਟੇ। ਲੋ ਜੀ, ਫੁੱਲ ਬੂਟੇ ਤਾਂ ਲਾਤੇ ਆਪਾਂ ਨੇ, ਠੀਕ ਹੈ। ਆਏ ਓਏ, ਬਾਹਾਂ ਦੁਖਣ ਲੱਗ ਗਈਆਂ। ਪਹਿਲਾਂ ਸਵੇਰੇ ਉਦਮ ਸਿਰ ਨਵਾਇਆ, ਚੁੰਨੀ ਉਹ ਹੋ ਗਈ ਸੀਗੀ। ਉਦਮ ਸਿਰ ਨਵਾਇਆ, ਸਿਰ ਨਵਾ ਕੇ ਉਦਮ ਦਾ ਸਿਰ ਵਾਹਿਆ। ਇੱਕ ਤਾਂ ਉਹਦੇ ਵਾਲ ਬਹੁਤ ਲੰਬੇ ਲੰਬੇ ਨੇ। ਓਹੋ, ਹਜੇ ਸਲਾਦ ਪੱਤਾ ਲਾਣਾ ਰਹਿ ਗਿਆ ਮੇਰੇ। ਆਹ ਉਰੇ ਖਾਰ ਪੈ ਗਈ, ਆਹ ਇੱਟ ਦਬੂਗੀ ਹੁਣ ਪਾਣੀ ਨਾਲ। ਲੋ ਜੀ, ਮੱਝਾਂ ਬੰਨੀਏ। ਮੱਝਾਂ ਮੈਂ ਪਹਿਲਾਂ ਬੰਨਣ ਗਈ ਸੀਗੀ ਤੇ ਮੱਝਾਂ ਜਿਹੜੀਆਂ ਨਾ ਖੜੀਆਂ ਹੀ ਨਹੀਂ ਹੋਈਆਂ ਹੈਗੀਆਂ, ਰੱਜ ਰੁੱਜ ਕੇ ਬੈਠ ਗਈਆਂ। ਆਈ ਤੇ ਹੁਣ ਜਾ ਕੇ ਖੜੀਆਂ ਕਰਦੇ, ਫਿਰ ਧੋਨੀ ਹੈ ਕਣਕ। ਪਰ ਕਣਕ ਧੋਣ ਤੋਂ ਪਹਿਲਾਂ ਨਾ ਮੈਂ ਮਸ਼ੀਨ ਲਾ ਕੇ ਆਉਂਗੀ। ਹਜੇ ਮੈਂ ਸਰਦੀਆਂ ਦੇ ਕੱਪੜੇ। ਲੋ ਜੀ, ਮੱਝਾਂ ਖੋਲੀਏ ਹੁਣ। ਜਦੋਂ ਮੈਂ ਪਹਿਲਾਂ ਖੋਲਣੇ ਸੀ ਉਦੋਂ ਇਹ ਬੈਠੀਆਂ ਰਹੀਆਂ, ਹੁਣ ਇਹਨਾਂ ਨੂੰ ਐ ਹੋਇਆ ਵੀ ਸਾਨੂੰ ਅੰਦਰ ਕਦੋਂ ਲੈ ਕੇ ਜਾਓਗੇ। ਚੱਲ, ਆਹ ਮੱਝ ਤੋਂ ਤਾਂ ਮੈਨੂੰ ਨਾ ਬਹੁਤ ਡਰ ਲੱਗਦਾ ਦੂਸਰੀ ਤੋਂ। ਪਤਾ ਕਿਆ ਕਰੂਗੀ ਉਹ ਨਾ, ਸਿੰਗ ਜੇ ਐਂ ਹਿਲਾਈ ਹੋ ਜਾਂਦੀ ਹੈ ਚੌਵੀ ਘੰਟੇ, ਵੀ ਐਂ ਕਹਿੰਦੀ ਵੀ ਆਹ ਤੇਰੇ ਢਿੱਡ 'ਚ ਸਿੰਗ ਕੱਢਾਂ। ਮੈਨੂੰ ਬਹੁਤ ਡਰ ਲੱਗਦਾ ਉਹ ਮੱਝ ਤੋਂ। ਐ ਸਿੰਗ ਹਰ ਟਾਈਮ ਸਿੰਗ ਹਿਲਾਉਂਦੀ ਹੋ ਰਹਿੰਦੀ ਹੈ। ਬਾਬਾ ਵੀ ਦੇਖ ਰਿਹਾ ਉਧਰ। ਉਹ ਮੈਨੂੰ ਚਿੜੀ ਨੂੰ ਪਾਣੀ ਦੇ ਰਿਹਾ ਬਾਬਾ ਨੇ। ਮੈਂ ਕਿਹਾ ਸਿੰਗ ਜੇ ਹਿਲਾਉਂਦੀ ਰਹਿੰਦੀ, ਬਾਬਾ ਇੱਧਰ ਨੂੰ ਦੇਖਣ ਲੱਗ ਗਿਆ ਵੀ ਕੁੜੀ ਪਤਾ ਨਹੀਂ ਮੈਨੂੰ ਬੋਲਦੀ। ਹਾਏ ਹਾਏ। ਫੁੱਲ ਲਾ ਤੇ ਹਜੇ ਮੈਂ ਬਾਹਰ ਦੇਖ ਕੇ ਆਣੇ ਨੇ ਵੀ ਮਟਰ ਲੱਗ ਰਹੇ ਨੇ ਜਾਂ ਨਹੀਂ। ਬਈ ਸਾਡਾ ਇੱਕ ਬੂਟਾ ਹੋਰ ਸੁੱਕ ਗਿਆ ਬਾਹਰ ਕਿੰਨੂਆਂ ਦਾ। ਮੈਂ ਕਿੰਨੂ ਛਿੱਲੇ ਹੋਏ ਨੇ ਵੀ ਜੂਸ ਪਿਲਾਉਂਗੀ ਕੱਢ ਕੇ, ਹਨਾ। ਸਰਦਾਰ ਜੀ ਮੇਰੇ ਖੇਤਾਂ 'ਚ ਹੁੰਦੇ ਨੇ, ਬਸ ਉਹ ਦੂਰ ਵਾਲੇ ਖੇਤਾਂ 'ਚ ਹੁੰਦੇ ਨੇ, ਮੈਂ ਜਾਂਦੀ ਨਹੀਂ ਹੈਗੀ ਉੱਧਰ। ਮੈਂ ਕਿਹਾ ਛੱਡ ਪਰੇ, ਕਿਹੜਾ ਜਾਊਗਾ, ਕਿਉਂ ਘਰ ਦੇ ਕੰਮ ਕਰਨਾ ਨਿਬੜਨ 'ਚ ਹੀ ਨਹੀਂ ਆਉਂਦੇ। ਹੁਣ ਦੇਖਦੇ ਮੈਂ ਕਣਕ ਧੋਨੀ ਆ ਪਹਿਲਾਂ ਕੱਢ ਕੇ। ਕਣਕ ਧੋ ਕੇ ਨਾ, ਪਰ ਉਸ ਤੋਂ ਪਹਿਲਾਂ ਮੈਂ ਮਸ਼ੀਨ 'ਚ ਕੱਪੜੇ ਪਾਇਆ ਵਾ।
ਭਾਂਡੇ ਭੁੰਡੇ ਮਾਂਜਿਆ, ਮੈਂ ਹਜੇ ਮੈਨੂੰ ਸਰਦੀਆਂ ਦੇ ਕੱਪੜੇ ਕੱਢਣੇ ਨੇ, ਕੀ ਕਰਾਂ ਕੀ ਨਾ ਕਰਾਂ, ਕੁਛ ਵੀ ਕੰਮ ਕਰਨ ਨੂੰ ਨਾ ਦਿਲ ਨਹੀਂ ਕਰਦਾ ਹੈਗਾ। ਪੀ ਲੈ ਵੀ ਪੀ ਲੈ ਪਾਣੀ ਛੇਤੀ ਛੇਤੀ। ਚਲਿਏ। ਉਹਦੀ ਹੁੰਦੀ ਆ ਵੀ ਦੇਖੀ ਡੰਡਾ ਲੈ ਕੇ ਨਹੀਂ ਪਿੱਛੇ ਹੋ ਜਾਣਾ। ਚਲੋ ਪਿੱਛੇ ਚੱਲ, ਸਿੰਗਲ ਨਾ ਕੱਢਦੀ ਮੇਰੇ। ਪਹਿਲਾਂ ਪਿੱਛੇ ਹੋ, ਚੱਲ ਪਿੱਛੇ ਹੋ, ਹੋ ਪਿੱਛੇ, ਹੋ ਪਿੱਛੇ, ਹੋ ਪਿੱਛੇ, ਹੋ ਪਿੱਛੇ। ਹੁਣ ਬਸ ਐਂ ਡੰਡਾ ਰੱਖੂੰਗੀ, ਡਰਦੀ ਆਂਦੀ ਹੈ ਫਿਰ ਡੰਡੇ ਤੋਂ ਤਾਂ। ਜਰਾਬਾਂ ਤਾਂ ਮੈਂ ਪਾਣੀਆਂ ਸ਼ੁਰੂ ਕਰਤੀਆਂ, ਮੈਂ ਕਿਹਾ ਚਲੋ ਵਿਆਹ ਤੱਕ ਪੈਰ ਸਾਫ਼ ਹੋ ਜਾਣ।